ਇਹ ਤੋਂ ਪਹਿਲਾਂ ਵਾਲੀਆਂ ਸਰਕਾਰਾਂ ਨੇ ਯੂਥ ਨੂੰ ਸਿਰਫ ਨਸ਼ਿਆਂ ਵੱਲੇ ਪਾਸੇ ਨੂੰ ਧੱਕਿਆ ਯੂਥ ਦਾ ਇੰਟਰਸਟ ਖੇਡਾਂ ਵੱਲ ਹੁੰਦਾ ਹੈ ਯੂਥ ਦਾ ਇੰਟਰਸਟ ਪੜ੍ਹਾਈ ਵੱਲ ਹੁੰਦਾ ਉਹਨਾਂ ਨੂੰ ਨਾ ਗਰਾਊਂਡ ਦਿੱਤੇ ਨਾ ਕਿਤਾਬਾਂ ਦਿੱਤੀਆਂ ਸਾਡੇ ਪੰਜਾਬੀ ਦੀ ਕਹਾਵਤ ਹੈ ਵਿਹਲਾ ਮਨ ਸ਼ੈਤਾਨੀ ਦਾ ਘਰ ਉਹ ਗਲਤ ਸੰਗਤਾਂ ਦਾ ਸ਼ਿਕਾਰ ਹੋਵੇ ਪੰਜਾਬ ਜਿਹੜਾ ਹੌਲੀ-ਹੌਲੀ ਡਰੱਗ ਦੇ ਦਲਦਲ ਦੇ ਵਿੱਚ ਫਸਦਾ ਗਿਆ ਬੱਚੇ ਖੇਡਣਾ ਚਾਹੁੰਦੇ ਸੀ ਬੱਚੇ ਆਪਣੀ ਐਫਰਟ ਨਾਲ ਬਹੁਤ ਸਾਰੇ ਬੱਚੇ ਨੇ ਕੀਤੇ ਵੀ ਹੈ ਆਪਣੀ ਪਰਸਨਲ ਐਫਰਟ ਨਾਲ ਬਹੁਤ ਸਾਰੇ ਬੱਚੇ ਨੇ ਅਚੀਵਮੈਂਟ ਵੀ ਕੀਤੀ ਹੈ ਖੇਡਾਂ 'ਚ ਪਰ ਮਾਹੌਲ ਨਹੀਂ ਮਿਲਿਆ ਉਹ ਸੋ ਅਸੀਂ 빙ਏ ਪੰਜਾਬੀ ਜਾਂ 빙ਏ 스포츠 ਲਵਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਮੰਜ਼ਿਲਾ ਸਾਡਾ ਪਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਦੇਣਾ ਕਿਉਂ ਕਿੱਥੇ ਬਿਜ਼ੀ ਹੋਣਗੇ ਤਾਂ ਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਵਸ ਸਕਣ ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ ਪੰਜਾਬ ਸਰਕਾਰ ਜਿਹੜੀ ਹੈ ਪੰਜਾਬ ਪੁਲਿਸ ਤਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਐਂਟੀ ਡਰੱਗਸ ਤੁਸੀਂ ਹਰ ਰੋਜ਼ ਤੁਹਾਡੀਆਂ ਖਲ ਮਾਰਾਂਹੀਂ ਤੁਹਾਡੇ ਕੈਮਰੇ ਰਾਹੀਂ ਤੁਸੀਂ ਇਹਨਾਂ ਗੱਲਾਂ ਨੂੰ ਕਵਰ ਕਰਦੇ ਹਰ ਪਿੰਡ ਦੇ ਵਿੱਚ ਅਸੀਂ 13000 ਪਿੰਡ ਹੈ ਲਗਭਗ ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਬਹੁਤ ਵੱਡੇ ਪੁੰਨ ਦਾ ਕੰਮ ਹੈ ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ ਕੋਈ ਟਰੈਕ ਐਂਡ ਫੀਲਡ ਜਾਊਗਾ ਕੋਈ ਕਬੱਡੀ ਵਾਲ ਜਾਊਗਾ ਕੋਈ ਗੋਲਾ ਸਿੱਟੂਗਾ ਕੋਈ ਬਾਲੀਵਾਲ ਖੇਡੂਗਾ ਪਰ ਗਰਾਊਂਡ ਬਣਾਉਣੇ ਪੈਣਗੇ ਹੁਣ ਅਸੀਂ ਵੀ ਛੋਟੇ ਹੁੰਦੇ ਸੀ ਤੁਹਾਡੇ ਚੋਂ ਮੇਰੇ ਖਲਚ ਕਈ ਸਾਡੇ ਸੀਨੀਅਰ ਵੀ ਨੇ ਅਸੀਂ ਥਾਪੀਆਂ ਨਾਲ ਕ੍ਰਿਕਟ ਖੇਡਦੇ ਰਹੇ ਹਾਂ ਜਿਹੜੀ ਥਾਪੀ ਨਾਲ ਬੇਬੇ ਕੱਪੜੇ ਧੋਦੇ ਹੁੰਦੇ ਸੀ ਔਰ ਥਾਪੀ ਵੀ ਚੋਰੀਆਂ ਲੈ ਕੇ ਜਾਣੀ ਕਿਉਂਕਿ ਜੋ ਕ੍ਰਿਕਟ ਵਾਲੀ ਹੈ ਉਹ ਥਾਪੀ ਉੱਜੜ ਜਾਂਦੀ ਸੀ ਬਾਅਦ ਚੋ ਕੱਪੜੇ ਬਾੜਨ ਲੱਗ ਜਾਂਦੇ ਸੀ ਸਾਨੂੰ ਤਾਂ ਬੈਟ ਹੀ ਨਹੀਂ ਮਿਲੀ ਨਾ ਸਾਨੂੰ ਬਾਲ ਮਿਲੀ ਨਾ ਹੀ ਸਾਨੂੰ ਗਰਾਊਂਡ ਮਿਲਿਆ ਜੀ ਫਿਰ ਵੀ ਅਸੀਂ ਸ਼ੁਭਮਨ ਗਿੱਲ ਹਰਪਜਨ ਸਿੰਘ ਅਰਸ਼ਦੀਪ ਅਸੀਂ ਦੇਸ਼ ਨੂੰ ਪਤਾ ਕਰਕੇ ਦੇਖਦੇ ਹਾਂ ਹਾਕੀ ਕਿਵੇਂ ਖੇੜਦੇ ਸੀਗੇ ਜੀ ਡੰਡਾ ਤੋੜ ਕੇ ਹੀ ਵੀ ਜਿਹੜਾ ਜਿਹੜਾ ਹਾਕੀ ਜੀ ਵਰਗਾ ਹੋਏ ਬਸ ਖਿੱਦੋ ਖੁੰਡੀ ਕਹਿੰਨੇ ਆ ਕਹਿੰਦੇ ਸੀ ਲੀਰਾਂ ਦੀ ਸਾਡੇ ਕੋਲੇ ਬਾਲ ਹੁੰਦੀ ਸੀ ਫਿਰ ਵੀ ਇਸ ਵਕਤ 11 ਚੋਂ 8 ਸਾਡੇ ਪਲੇਅਰ ਨੇ ਜੀ ਹਰਮਨ ਪ੍ਰੀਤ ਤੋਂ ਲੈ ਕੇ ਜਰਮਨ ਪ੍ਰੀਤ ਤੋਂ ਲੈ ਕੇ ਗੁਰਜੰਟ ਤੋਂ ਲੈ ਕੇ ਸ਼ਮਸ਼ੇਰ ਤੋਂ ਲੈ ਕੇ ਸਾਡੇ ਪਲੇਅਰ ਨੇ ਜੀ ਹਾਕੀ ਮੌਕਾ ਤਾਂ ਮਿਲੇ ਨਾ ਸਾਨੂੰ ਸੋ ਮੌਕਾ ਤਾਂ ਮਿਲੂਗਾ ਜੇ ਇੱਕ ਗਰਾਊਂਡ ਬਣਾਵਾਂਗੇ ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ ਪਹਿਲੇ ਚਰਨ ਦੇ ਵਿੱਚ 3083 3083 ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ ਜਿਨ੍ਹਾਂ ਨੇ ਕਾਮਨਵੈਲਥ ਚ ਜਾਂ ਕਿਸੇ ਵਰਡ ਲੈਵਲ ਦੇ ਕਿਸੇ ਕੰਪੀਟੀਸ਼ਨ ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੇ ਹੈ ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜੇ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ ਔਰ ਪੰਜਾਬ ਹੱਸਦਾ ਖੇਡਦਾ ਪੰਜਾਬ ਪਹਿਲੇ ਦਿਨੋਂ ਮੰਨਿਆ ਗਿਆ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਮੇਰੇ ਪਿਤਾ ਜੀ ਨੇ ਮੈਨੂੰ ਦੱਸੀ ਸੀ ਪੰਜਾਬ ਦੀ ਟੀਮ ਦੇ ਵਿੱਚ ਹਾਕੀ ਦੀ ਟੀਮ ਦੇ ਵਿੱਚ 8 ਜਾਂ 9 ਪਲੇਅਰ ਅੱਜ ਵੀ ਨੇ ਉਦੋਂ ਵੀ ਤਾਂ ਉਹ ਜੁੜਾ ਕਰ ਕਰਦੇ ਸੀਗੇ ਤੇ ਚਿੱਟੇ ਰੰਗ ਦੀ ਰੁਮਾਲ ਬੰਨੀ ਹੁੰਦੀ ਸੀ ਤੇ ਹਾਲੈਂਡ ਨਾਲ ਮੈਚ ਸੀ ਐਮਸਟਰਡਮ ਚ ਸੱਤ ਤੱਕ ਪਲੇਅਰਾਂ ਨੇ ਆਪਣੇ ਰੁਮਾਲਾ ਬੰਨਿਆ ਹੋਈਆਂ ਤਿੰਨ ਚਾਰ ਦੇ ਨਹੀਂ ਹੈਗੀਆਂ ਸੀ ਤਾਂ ਇੱਕ ਅੰਗਰੇਜ਼ ਨੇ ਦੂਜੇ ਅੰਗਰੇਜ਼ ਨੂੰ ਪੁੱਛਿਆ ਜਿਹੜੇ ਕਿ ਆਡੀਅנס ਦੇ ਵਿੱਚ ਬੈਠੇ ਸੀ ਕਹਿੰਦਾ ਵੀ ਇੰਡੀਆ ਦੀ ਜਿਹੜੀ ਫੀਮਾ ਇਹਦੀ ਯੂਨੀਫਾਰਮ ਇੱਕ ਨਹੀਂ ਹੈਗੀ ਯੂਨੀਫਾਰਮ ਇੱਕ ਹੋਣੀ ਚਾਹੀਦੀ ਉਹ ਕਹਿੰਦੇ ਵੀ ਕਿਵੇਂ ਕਹਿੰਦੇ ਵੇਖੋ 7-8 ਦੇ ਸਿਰ ਤੇ ਵਾਈਟ ਕਲਰ ਦਾ ਕੋਈ ਕਲੋਥ ਬੰਨਿਆ ਹੋਇਆ ਵਾਕੇ ਨਹੀਂ ਇਹ ਦਾ ਮਤਲਬ ਯੂਨੀਫਾਰਮ ਇੱਕ ਨਹੀਂ ਹੈਗੀ ਨਵੀਂ আচ্ছা ਹੁਣ ਜਿਹਨੂੰ ਪੁੱਛਿਆ ਸੀ ਗੋਰੇ ਨੇ ਗੋਰੇ ਨੇ ਗੋਰੇ ਨੂੰ ਪੁੱਛਿਆ ਸੀ ਪਤਾ ਉਹਨੂੰ ਵੀ ਨਹੀਂ ਸੀਗਾ ਵੀ ਗੱਲ ਕੀ ਇਹ ਪਰ ਉਹਨੂੰ ਇੱਕ ਗੱਲ ਦਾ ਪਤਾ ਸੀਗਾ ਕਹਿੰਦਾ ਨਹੀਂ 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 ਵਰਦੀ ਇੱਕੋ ਹੀ ਹੈ ਯੂਨੀਫਾਰਮ ਮੇਂ ਜਵਾਨ ਕਹਿੰਦਾ ਨਹੀਂ ਯਾਰ ਉਹ ਦੇਖ ਤਾਂ ਸੀ ਇਹ ਕਿਸੇ ਦੇ ਸਿਰ ਤੇ ਵਾਈਟ ਕਲਰ ਦਾ ਕੱਪੜਾ ਬੰਨਿਆ ਹੋਇਆ ਕਿਤੇ ਨਹੀਂ ਬੰਨਿਆ ਕਹਿੰਦਾ ਨਹੀਂ ਨਹੀਂ ਇਹ ਕਹਿੰਦਾ ਵੈਸੇ ਨਾ ਨਿਸ਼ਾਨੀਆਂ ਲਾਈ ਹੋਈਆਂ ਨੇ ਕਿ ਹੀ ਇਸ A वेरी वेरी ਡੇਂਜਰਸ ਪਲੇਅਰ ਮਤਲਬ ਸਾਡੇ ਪੰਜਾਬੀ ਪਲੇਅਰ ਨੂੰ ਮਤਲਬ ਇਹ ਪਰਮਾਤਮਾ ਵੱਲੋਂ ਕਹਿੰਦਾ ਨਿਸ਼ਾਨੀਆਂ ਲਾਈਆਂ ਹੋਈਆਂ ਨੇ ਕਿ ਵੈਰੀ ਡੇਂਜਰਸ ਪਲੇਅਰ ਜਦੋਂ ਇਹਨਾਂ ਕੋਲੇ ਬਾਲ ਆ ਜਾਏ ਗੋਲ ਹੋ ਜਾਂਦਾ ਬੱਸ ਉਦੋਂ ਕਿਉਂਕਿ ਗੋਲ ਕੋਣ ਸਰਜੀਤ ਸਿੰਘ ਹੋਰੀ ਪਿਰਥੀਪਾਲ ਹੋਰੀ ਕਰਦੇ ਸੀ ਸুইস ਕਰਕੇ ਅਸੀਂ ਹਾਕੀ 'ਚ ਅਸੀਂ ਕ੍ਰਿਕਟ 'ਚ ਅਸੀਂ ਕਬੱਡੀਆਂ ਚ ਅਸੀਂ ਗੋਲੇ ਸੱਟਣ ਚ ਅਸੀਂ ਐਥਲੈਟਿਕਸ ਚ ਸਾਰੇ ਪਾਸੇ ਨੰਬਰ 1 ਹੈਗੇ ਹਾਂ ਪਰ ਸਾਨੂੰ ਥੋੜਾ ਜਿਹਾ ਮਾਹੌਲ ਮਿਲਣਾ ਚਾਹੀਦਾ ਉਹ ਮਾਹੌਲ ਦੇਣ ਵਾਸਤੇ ਡਰੱਗ ਤੋਂ ਹਟਾਉਣ ਵਾਸਤੇ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ 4000 ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ ਨਹੀਂ ਤਾਂ ਗਰਾਊਂਡ ਅਸੀਂ ਵੀ ਸਾਡੇ ਪਿੰਡ ਵੀ ਗਰਾਊਂਡ ਹੈ ਅਸੀਂ ਆਪ ਹੀ ਪਰਤਾਂ ਪਾਉਂਦੇ ਰਹੇ ਹਾਂ ਜੀ ਚਲੋ ਯਾਰ ਭੋਲੇ ਦਾ ਟਰੈਕਟਰ ਲੈ ਲੋ ਚਲੋ ਕਹੀਂ ਆ ਚੱਕੀ ਯਾਰ ਯਾਰ ਗਰਾਊਂਡ ਜਾ ਬਣਾ ਲਈਏ ਹੈਨਾ ਸਰਕਾਰਾਂ ਸਕੂਲਾਂ ਤੋਂ ਕਾਦੀਆਂ ਮੀਤਾ ਆਉਂਦੇ ਸੀ ਸਰਕਾਰ ਬਣਾਉਗੀ ਇਹ ਚੀਜ਼ ਅਥਲੈਟਿਕਸ ਦਾ ਸਿੰਥੈਟਿਕ ਗਰਾਊਂਡ ਵੀ ਦੇਵਾਂਗੇ ਅਸੀਂ ਆਲਰੇਡੀ ਮੈਂ ਸਪੋਰਟਸ ਮੰਤਰੀ ਵੀ ਹਾਂ ਇਸ ਕਰਕੇ ਮੈਨੂੰ ਪਤਾ ਇਸ ਗੱਲ ਅਸੀਂ 올림픽 ਜਾਂ ਕਿਸੇ ਵੀ ਵਰਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ ਜਿਹੜੇ ਜਿੱਤ ਕੇ ਆ ਜਾਂਦੇ ਨੇ ਉਹ ਤਾਂ ਹਰੇਕ ਦੇ ਦਿੰਦਾ ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ 20 80 ਕਹਿੰਨੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਉਹ ਜੈਵਲਨ ਤਾਂ ਲੈ ਲਾ ਜਿਹੜੀ ਜੈਵਲਨ ਸੁੱਟਣੀ ਹੈ ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਹੈ ਰੈਸਲਿੰਗ ਦਾ ਇੱਥੇ ਮਿੱਟੀ ਤੇ ਕੁਲੀ ਜਾਂਦੇ ਰਹਿੰਦੇ ਆ ਉੱਥੇ ਗੱਦਾ ਹੁੰਦਾ ਗ੍ਰਿਪ ਹੀ ਨਹੀਂ ਬਣਦੀ ਸੋ ਅਸੀਂ 8-8 10-10 ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ ਜਿੰਨਾ ਨਾ ਜਿੰਨਾ ਬਾਅਦ ਦੀ ਗੱਲ ਹੈ ਪਰ ਕਿਹੜਾ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ ਨਾ ਸੋ ਪਹਿਲੀ ਸਰਕਾਰ ਆ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ ਬਾਅਦ ਜਿੱਤਣ ਜਿੱਤ ਕੇ ਆਉਣ ਤੋਂ ਬਾਅਦ ਦੇ ਨਹੀਂ ਦੇਣੇ ਅਸੀਂ ਹਾਂ ਸੋ ਸਪੋਰਟਸ ਨੂੰ ਜਿਹੜਾ ਪੰਜਾਬ ਸਰਕਾਰ ਪ੍ਰਾਇਓਰਟੀ ਤੇ ਲੈ ਕੇ ਦੁਬਾਰਾ ਫੇਰ ਅਸੀਂ 골ਡ ਮੈਡਲ ਵਾਲੇ ਅਸੀਂ ਸਿਲਵਰ ਮੈਡਲ ਵਾਲੇ ਅਸੀਂ ਪੋਡੀਅਮ ਤੇ ਫਿਨਿਸ਼ਰ ਪੰਜਾਬ ਸਰਕਾਰ ਦੇ ਜਿਹੜੇ ਪਲੇਅਰਾਂ ਨੂੰ ਕਰਨਾ ਹੈ ਔਰ ਸੀਨੀਅਰਾਂ ਨੂੰ ਵੀ ਬਹੁਤ ਇਸਤੇਮਾਲ ਉਹਨਾਂ ਦੇ ਤਿਆਰਬੀ ਦਾ ਅਸੀਂ ਕਰਾਂਗੇ ਤੇ ਇਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਨੇ ਇਹ ਤਾਂ ਹੈਗੀ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ ਮੌਕਾ ਮਿਲਣਾ ਚਾਹੀਦਾ ਮਾਲਪੁਰਾਲੇ ਪਾਸੇ ਫੁੱਟਬਾਲ ਚੱਲਦੀ ਹੈ ਸਾਡੇ ਸੁਨਾਮ ਵਾਲੇ ਪਾਸੇ ਬੌਕਸਿੰਗ ਹੈ ਸਾਡੇ ਪਾਰਟਸ ਨੇ ਇੱਦਾਂ ਬਰਨਾਲਾ ਹੌਕੀ ਹੈ ਸੰਸਾਰਪੁਰ ਮਿੱਠਾਪੁਰ ਹੌਕੀ ਹੈ ਜਲੰਧਰ ਵਾਲਾ ਪਾਸਾ ਸੋ ਅਸੀਂ ਹਰ ਹਰ ਖਿੱਤਾ ਸਾਡਾ ਕਿਸੇ ਨਾ ਕਿਸੇ ਖੇਡ ਦਾ ਸਪੈਸ਼ਲਿਸਟ ਹੈ। ਅਸੀਂ ਉਹਨਾਂ ਖੇਡਾਂ ਨੂੰ ਪ੍ਰਮੋਟ ਕਰਾਂਗੇ। ਦਰਬਾਰਾ ਸਿੰਘ ਕੈਪਟਰ ਹੈ ਸਾਡੇ। ਫੁੱਟਬਾਲ ਦੇ ਜੀਸੀਟੀ ਮਿਲ ਫਗਵਾੜਾ ਦੀ ਕਿੰਨੀ ਵਧੀਆ ਟੀਮ ਹੁੰਦੀ ਸੀ। ਕਪੂਰਥਲੇ ਦੀ ਜਿਹੜੀ ਰੇਲ ਕੋਚ ਫੈਕਟਰੀ ਦੀ ਕਿੰਨੀ ਵਧੀਆ ਫੁੱਟਬਾਲ ਦੀ ਟੀਮ ਹੁੰਦੀ ਸੀ। ਪੰਜਾਬ ਪੁਲਿਸ ਦੀ ਹਾਕੀ ਦੀ ਟੀਮ ਕਿੱਧਰ ਗਈ? ਨਾਮਤਾਰ 11 ਦੀ ਕਿੰਨੀ ਕਮਾਲ ਦੇ ਨਾਮਤਾਰ 11 ਦੇ ਪਲੇਅਰ ਜਿਹੜੇ ਇੰਡੀਅਨ ਹਾਕੀ ਟੀਮ ਚ ਰਹੇ ਨਾਮਤਰੀ 11 ਪੈਣੀ ਸਾਹ ਉਹਨਾਂ ਕੋਲੇ ਐਸਟੋਟਰਫੀ ਹੈਗਾ ਹਨਾ ਦਿਦਾਰਾ ਦੋਨੋਂ ਭਾਈ ਸੀਗੇ ਸਰਦਾਰਾ ਤੇ ਦਿਦਾਰਾ ਦੋਨੋਂ ਭਾਈ ਖੇਡਦੇ ਰਹੇ ਇੱਕੋ ਟਾਈਮ ਤੇ ਸੋ ਅਸੀਂ ਐਸਟੋਟਰਫ ਜਿਹੜੇ ਸਿੰਥੈਟਿਕ ਟਰੈਕ ਉਹ ਸਾਰੇ ਬਜਟ ਦੀ ਕੋਈ ਕਮੀ ਨਹੀਂ ਖੇਡਾਂ ਵਾਸਤੇ ਤਾਂ ਪੰਜਾਬੀ ਵੈਸੇ ਵੀ ਆਗਰ ਹੋ ਜਾਂਦੇ ਨੇ ਵੀ ਤੁਸੀਂ ਛੱਡੋ ਜੀ ਸਾਡਾ ਕੰਮ ਸਾਨੂੰ ਦਿਓ ਜੀ ਆਪਾਂ ਟੂਰਨਾਮੈਂਟ ਵੇਲੇ ਪਰਚੇ ਹੀ ਕੱਟ ਕੇ ਘਾਉਣੇ ਨੇ ਹੁ ਕਿੱਥੋਂ ਆਉਂਦਾ ਟੂਰਨਾਮੈਂਟ ਦਾ ਇਨਾਮ ਪਰਚੇ ਹੀ ਕੱਟਦੇ ਆ ਕੋਈ ਵੀ ਨਹੀਂ ਜਵਾਬ ਦਿੰਦਾ ਜੀ ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ 3083 ਆਧੁਨਿਕ ਹਾਈ ਵੈਲਿਊ ਖੇਡ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ ਉਹ ਪਹਿਲੇ ਚੰਨ ਚ ਬਣਨੇ ਜਾ ਰਹੇ ਨੇ ਤੇ ਅਸੀਂ ਰੋਜ਼ਗਾਰ ਵੀ ਦੇਵਾਂਗੇ ਪੰਜਾਬ ਨੂੰ ਦੁਬਾਰਾ ਫੇਰ ਰੰਗਲਾ ਪੋਡੀਅਮ ਫਿਨਿਸ਼ ਨਾ ਪੋਡੀਅਮ ਤੇ ਫਿਨਿਸ਼ ਕਰਨ ਵਾਲੇ ਤੇ ਸੋਨੇ ਦੇ ਚਾਂਦੀ ਦੇ ਸਿਲਵਰ ਦੇ ਮੈਡਲਾਂ ਨਾਲ ਉਹਨਾਂ ਦੀਆਂ ਗਰਦਨਾਂ ਜਿਹੜੀਆਂ ਨੇ ਉੱਪਰੀਆਂ ਹੋਣ ਇਹ ਸੋਚ ਕੇ ਅ ਜਿਹੜਾ ਇਹ ਪਲਾਨ ਬਣਾਇਆ ਤਾਂ ਕਿ ਉਹ ਉਧਰੋਂ ਉਧਰੋਂ ਜਾਂ ਕੋਈ ਬੁਰੀਆਂ ਸੰਗਤਾਂ ਜਾਂ ਕੋਈ ਡਰਗ ਵਗੈਰਾ ਤੋਂ ਬਾਤ ਸਕਣ ਤੇ ਸਰੀਰ ਵਰਤਿਆਂ ਦੇ ਸਕੋ ਜੀ ਸਰ ਇੱਕ ਆਪਣਾ ਬਜਟ ਰੱਖਿਆ ਸੀ ਜੀ ਪ੍ਰੋਪੋਜ਼ਲ ਗੇਟ ਨਰਸਰੀ ਹਾਂਜੀ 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 ਗੇਟ ਨਰਸਰੀ ਵੀ ਹੁੰਦੀ ਨਰਸਰੀ ਦੇ ਵਿੱਚ ਕੀ ਹੈ ਨਰਸਰੀ ਚ ਸਾਨੂੰ ਨਾਲ ਉੱਥੇ ਹੋਸਟਲ ਬਣਾਉਣਾ ਕੋ ਉਹ ਚਾਰ ਪੰਜ ਪਿੰਡਾਂ ਬਾਅਦ ਇੱਕ ਹੋ ਜਾਊਗੀ ਨਰਸੀ ਦਾ ਮਤਲਬ ਉੱਥੇ ਆ ਕੇ ਖੇਡਣਗੇ ਉੱਥੇ ਖੁਰਾਕ ਦੀ ਵੀ ਲੋੜੀ ਉਹਨਾਂ ਨੂੰ ਉਹਨਾਂ ਲਈ ਡਾਈਟ ਵੀ ਹੋਊਗੀ ਹਰ ਰੋਜ਼ ਖੇਡਣਗੇ ਇਨਡੋਰ ਗੇਮਾਂ ਵੀ ਹੋਣਗੀਆਂ ਆਊਟਡੋਰ ਗੇਮਾਂ ਵੀ ਹੋਣਗੀਆਂ ਇਹ ਹਾਂ ਨਰਸੀਸ ਹੋਰ ਸਮਝ ਲਓ ਨਰਸਰੀਸ ਤਾਂ ਇੱਕ ਹੋ ਗਈ ਆ ਕਿ ਇੱਕ ਇਨਡੋਰ ਫੈਸਿਲਿਟੀ ਹੋਗੀ ਉਹਨਾਂ ਦੇ ਰਹਿਣ ਨੂੰ ਹੋਸਟਲ ਹੋ ਗਿਆ ਅੰਦਰ ਮੈਸ ਹੋਗੀ ਹੈ ਨਾ ਕੋਚਸ ਵੀ ਹੋਗੇ ਗਰਾਊਂਡ ਤਾਂ ਚਲੋ ਹੋਣਗੇ ਜਿਵੇਂ ਅਸੀਂ ਹੁਣ ਬਲਟਨ ਪਾਰਕ ਚ ਕਰਕੇ ਆ। ਸੋ ਐਸੀ ਤਰ੍ਹਾਂ ਹੀ ਅਸੀਂ ਆ ਗਰਾਊਂਡ ਆ ਜਿਹੜੇ ਓਪਨ ਗਰਾਊਂਡ ਨੇ ਜਿਹੜੇ ਆਪਾਂ ਆਮ ਤੌਰ ਤੇ ਹਰੇਕ ਪਿੰਡ ਸ਼ੁਰੂ ਹੀ ਗਰਾਊਂਡ ਨਾਲ ਹੁੰਦਾ। ਵੀ ਇੱਥੇ ਟੂਰਨਾਮੈਂਟ ਹੁੰਦਾ ਜੀ ਸਾਡੇ। ਬਾਅਦ ਚ ਉਹ ਬਾਅਦ ਚ ਉਹ ਗੀੜਾ ਗਰਾਊਂਡ ਹੈ। ਟੂਰਨਾਮੈਂਟ ਤਾਂ 3-4 ਦਿਨ ਦਾ ਹੁੰਦਾ। ਬਾਹਰ ਦੇ ਵਿੱਚ ਉਹ ਗਰਾਊਂਡ ਮੱਜਾਂ ਬੈਠੀਆਂ ਨੇ, ਆਵਾਰਾ ਪਸ਼ੂ ਬੈਠੇ ਐ। ਢੂੜੀ ਵਾਲੀਆਂ ਟਰਾਲੀਆਂ ਖੜੀਆਂ ਨੇ। ਹਨਾ ਤੇ ਜਾ ਫਿਰ ਉੱਥੇ ਮਲਕਈ ਜਿਹੇ ਸੇ ਵੀ ਗਰਾਊਂਡ ਨੇ ਜਿੱਥੇ ਪੀਕੇ ਵੀ ਨਸ਼ੇ ਵਾਲੇ ਮਿਲਦੇ ਆ ਜਾਂ ਸਰਿੰਜਾਂ ਮਿਲਦੀਆਂ ਇਹ ਨਾ ਹੋ ਜੀ ਉਹਨਾਂ ਦੇ ਗਰਾਊਂਡਾਂ ਦੇ ਮਤਲਬ ਜਿਹੜੇ ਜਿਵੇਂ ਅਸੀਂ ਸਕੂਲਾਂ ਨੂੰ ਕਹਿੰਦੇ ਆ ਕਿ ਅਸੀਂ ਇੱਕ ਹਰੇਕ ਸਕੂਲ ਨੂੰ ਇੱਕ ਜਿਹੜਾ ਕੈਂਪਸ ਮੈਨੇਜਰ ਦੇਵਾਂਗੇ ਅਸੀਂ ਗਰਾਊਂਡ ਦੇ ਵਿੱਚ ਰੱਖਾਂਗੇ ਹਰ ਇੱਕ ਕਾਲਜ ਹਰ ਇੱਕ ਕਾਲਜ ਨਹੀਂ ਹੈਗੀ ਆ ਦੇਖੋ ਹਰੇਕ ਪਿੰਡ ਕਹਿੰਦਾ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਮੇਰੇ ਕੋਲੇ ਰੋ ਯਾਰਾਂ ਮੰਗ ਪੱਤਰ ਆਉਂਦੇ ਨੇ ਸਾਡਾ ਸਟੇਡੀਅਮ ਬਣਾ ਦਿਓ ਹਰੇਕ ਪਿੰਡ ਕੋਲ ਜਗ੍ਹਾ ਹੈਗੀ ਹੈ ਇਹ ਪੰਚਾਇਤ ਡਿਪਾਰਟਮੈਂਟ ਨੂੰ ਸਪੋਰਟਸ ਪਾਰਨਰ ਪੰਚਾਇਤ ਵੈਸੇ ਟਰਾਂਸਫਰ ਮੈਂ ਕਿਹਾ ਜੀ ਪਿੰਡ ਕਹਿੰਦਾ ਸਾਡਾ ਸਟੇਡੀਅਮ ਬਣਾ ਦਿਓ ਜੀ ਆ ਲਓ ਜੀ ਮੈਂ ਕਿਹਾ ਲੋਕ ਵੈਸੇ ਵੀ ਦੇਣ ਨੂੰ ਤਿਆਰ ਨੇ ਆਹ ਲਓ ਜੀ ਦੋ ਕਿੱਲੇ ਇੱਥੇ ਸਟੇਡੀਅਮ ਬਣਾ ਦਿਓ ਐਨ ਆਰ ਆਈ ਕਹਿੰਦੇ ਨੇ ਐਨ ਆਰ ਆਈਜ਼ ਦੀ ਆਫਰ ਨੇ ਕਿ ਸਾਡੇ ਪਿੰਡ ਸਟੇਡੀਅਮ ਬਣਾ ਦਿਓ ਪੰਚਾਇਤਾਂ ਜਿੱਥੇ ਪੰਚਾਇਤਾਂ ਕੋਲੇ ਪੰਚਾਇਤਾਂ ਤੋਂ ਲੈ वॉलंटर पोल ले ये तो खरीदनी पे खरीद लग पता के देखो पता के होया पता कि असि भी कबड्डी चाहते रहे मैं 35 ਕਿਲੋ ਦੀ ਟੀਮ ਚ ਜਾਂਦਾ ਰਿਹਾ ਪਹਿਲਾਂ ਕਬੱਡੀ ਦੇ ਟੂਰਨਾਮੈਂਟਾਂ ਦੇ ਜੇ ਤੁਸੀਂ ਪੋਸਟਰ ਪੜ੍ਹੋਗੇ ਤਾਂ 35 ਕਿਲੋ 37 ਕਿਲੋ 42 ਕਿਲੋ 47 ਕਿਲੋ 52 ਕਿਲੋ 57 ਕਿਲੋ 60 ਕਿਲੋ ਤੇ ਉੱਪਰ ਆ ਇੰਨੀਆਂ ਕੈਟਗਰੀਆਂ ਸੀ ਨਾਲ ਇਹ ਵੀ ਲਿਖਿਆ ਥੱਲੇ ਕਿ ਹਰੇਕ ਟੀਮ ਦੇ ਕੈਪਟਨ ਨੂੰ 2 ਕਿਲੋ ਦੀ ਛੋਟ ਤੁਲਦੇ ਸੀ ਪਹਿਲਾਂ ਮਤਲਬ ਕੰਡੇ ਤੇ ਜਾ ਕੇ ਫਿਰ ਇੱਥੇ ਮੋੜ ਲੱਗਦੀ ਸੀ ਕਿ ਹਾਂ ਜੀ ਇਹਦਾ ਵੇਟ ਹੋ ਗਿਆ ਮੁਖਤਮੀ ਹੋ ਗਿਆ ਜੀ ਜਦੋਂ ਆ ਆ ਕੇ ਨਾ ਕਬੱਡੀ ਅਕੈਡਮੀ ਆ ਜਾਂ ਵੱਡੇ ਲੈਵਲ ਤੇ ਕਰਦੇ ਉਹ ਜੋ ਆ ਕਿੱਧਰ ਜਾਣਗੇ 35 ਕਿਲੋ ਵਾਲੇ ਫਿਰ ਜੁਰਗੁਰ ਨਰਸਰੀ ਨਹੀਂ ਆਉਗੀ 35 ਵਾਲੇ 37 ਵਾਲੇ 42 ਵਾਲੇ ਖੇਡਣਗੇ ਨਹੀਂ ਫਿਰ ਤੁਸੀਂ ਬਾਅਦ ਚ ਗਾਹਾਂ ਆਲ ਓਪਨ ਕਿਵੇਂ ਕਰਾਦੋਂਗੇ ਹੁਣ ਤਾਂ ਟੂਰਨਾਮੈਂਟ ਇੱਕ ਦਿਨ ਦਾ ਰਹੇਗਾ ਜੀ ਔਰ ਇੱਕ ਦਿਨ ਚ ਵੀ ਐ ਕਰਤਾ ਪਹਿਲਾਂ VOTER ਸੂਚੀ ਦੇਖਦੇ ਸੀਗੇ ਇਤਰਾਜ਼ ਫੀਸ ਭਰਦੇ ਸੀ 15 ਰੁਪਏ ਵੀ ਇਹ ਪਲੇਅਰ ਇਸ ਏਸ ਪਿੰਡ ਦਾ ਨਹੀਂ ਹੈਗਾ ਉਸ ਪਿੰਡ ਦੀ VOTER ਸੂਚੀ ਕੱਢ ਕੇ ਉਹਦਾ ਚੈੱਕ ਕੀਤਾ ਨਾ ਸੀ ਬਾਹਰਲਾ ਪਲੇਅਰ ਕਿਵੇਂ ਖੇਡ ਗਿਆ ਪਿੰਡ ਦੀ ਹੀ ਟੀਮ ਹੁਣ ਕੋਈ ਪਤਾ ਨਹੀਂ ਕੋਈ ਉਧਰੋਂ ਖੇਡ ਗਿਆ ਕੋਈ ਉਧਰੋਂ ਖੇਡ ਗਿਆ ਫਤ ਨਹੀਂ ਲੱਗ ਰਿਹਾ ਵੀ ਕੀ ਹੋ ਗਿਆ ਸੋ ਅਸੀਂ ਅਸੀਂ ਚਾਹੁੰਦੇ ਹਾਂ ਬੜੀ ਸੱਚੀ-ਸੁੱੱਚੀ ਗੇਮ ਹੈ ਕਬੱਡੀ ਗਰਾਊਂਡ 'ਚ ਸੌਆਂ ਕਿਉਂ ਖਾਣੀਆਂ ਪੈ ਰਹੀਆਂ ਨੇ ਜੀ ਮਿੱਟੀ ਦੀਆਂ ਸੌ ਦਾ ਮਤਲਬ ਕਿ ਪਿੰਡ ਵਾਲੇ ਕਹਿੰਦੇ ਨੇ ਇੰਨੂੰ ਸੌ ਚ ਕਹੋ। ਕਾਰਨ ਸ਼ੱਕ ਹੋ ਗਿਆ ਕਿ ਰਲ ਕੇ ਖੇਡਦੇ। ਕਿਉਂਕਿ ਲੋਕ ਸਾਰੇ ਪਲੇਅਰਾਂ ਨੂੰ ਜਾਣਦੇ ਨੇ ਵੀ ਇਹ ਬੰਦਾ ਐਸੀ ਕੈਂਚੀ ਮਾਰਦਾ ਜੇ ਇਹਨੇ ਗੁੱਟ ਫੜ ਲਿਆ ਇਹ ਛੱਡਦਾ ਨਹੀਂ। ਪਰ ਇਹਨੇ ਗੁੱਟ ਕਿਵੇਂ ਛੱਡਤਾ? ਸੋ ਮੈਂ ਉਹਨਾਂ ਤੇ ਕੋਈ ਇਲਜ਼ਾਮ ਨਹੀਂ ਲਾਉਂਦਾ ਪਲੇਅਰਾਂ ਤੇ। ਮੈਂ ਕਹਿੰਨਾ ਗੇਮ ਜਿੱਤਣੀ ਚਾਹੀਦੀ ਹੈ। ਹੈਨਾ? ਟੀਮ ਜਿੱਤ ਜਾਂਦੀ ਹੈ, ਹਾਰ ਜਾਂਦੀ ਹੈ। ਐਸ ਪਿੰਡ 'ਚ ਟੀਮ ਹਾਰ ਜੂਗੀ ਅਗਲੇ ਜੀ ਅਗਲੇ ਦਿਨ ਅਗਲੇ ਪਿੰਡ ਉਹ ਜਿੱਤ ਜੂਗੀ ਪਰ ਕਬੱਡੀ ਦੀ ਗੇਮ ਜਿੱਤਣੀ ਚਾਹੀਦੀ ক্রিকেট ਨਾਲ ਕੀ ਹੋਇਆ ਸੀ ਜਦੋਂ ਫਿਕਸਿੰਗ ਦੇ ਲਾਗੇ ਚਾਰਜ ਲੋਕ ਦੇਖਣੋਂ ਹਟ ਗਏ ਸੀ ਵੀ ਰਲੇ ਹੋਏ ਨੇ ਯਾਰੇ ਤਾਂ ਉਹ ਅੱਜ ਵੀ ਆਉਂਦੀਆਂ ਨੇ ਉਹਨਾਂ ਦੀ ਗੱਲਾਂ ਯਾਰ ਵੀ ਐ ਕਿਵੇਂ ਹੋ ਗਿਆ ਯਾਰ ਵੀ ਰੜ ਕੇ ਖੇਡਦੇ ਨੇ ਲੋਕ ਟੂਰਨਾਮੈਂਟ ਵਾਸਤੇ ਦੋ-ਦੋ ਦਿਨ ਪਹਿਲਾਂ ਪੱਠੇ ਵੰਡ ਲਿਆਉਂਦੇ ਸੀ ਜਨਾਬ ਕੰਮ ਕਰ ਲੈਂਦੇ ਸੀ ਦੋ-ਦੋ ਦਿਨ ਤੇ ਇਕੱਠੇ ਵੀ ਟੂਰਨਾਮੈਂਟ ਆਪਣੇ ਪਿੰਡ ਫਿਰ ਜੇ ਹੁਣ ਤੁਹਾਨੂੰ ਆਹ ਮਿਲੂਗਾ ਮੂਰ ਵੀ ਹਰ ਆਤਾ ਹਰ ਆ ਕੇ ਖੇਡਦੇ ਨੇ ਜਾਂ ਕੋਈ ਹੋਰ ਫਿਰ ਲੋਕਾਂ ਦੇ ਦਿਲ ਟੁੱਟ ਜਾਂਦੇ ਸੋ ਇੱਕ ਵਾਰ ਨੇ ਸੱਚੀ ਸੁੱਚੀ ਗੇਮ ਖੇਡੀ ਜਾਵੇ ਔਰ ਮੁਕਾਬਲੇ ਹੈ ਜੇ ਕਰਵਾਏ ਜਾਣ ਜਿਹਦੇ ਵਿੱਚ ਜਿਹੜਾ ਜਿਹੜਾ ਤਕੜਾ ਹੈ ਜਾਂ ਜਿਹਦੇ ਵਿੱਚ ਟੈਲੈਂਟ ਉਹ ਜਿੱਤੇ